ਗੁਰੂ ਪਿਆਰੀ ਸਾਧ ਸੰਗਤ ਜੀ ਆਓ ਦਸ਼ਮੇਸ਼ ਪਿਤਾ ਜੀ ਦੀ ਵਕਸ਼ੀ ਹੋਈ ਫਤਿਹ ਦੀ ਸਾਂਝ ਕਰੀਏ ਗੱਜ-ਵੱਜ ਕੇ ਆਖੋ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਅਸੀਂ ਤੁਹਾਡੇ ਨਾਲ ਇੱਕ ਸ਼ਬਦ ਸਾਂਝਾ ਕਰਨ ਜਾ ਰਹੇ ਹਾਂ ਸਾਧ ਸੰਗਤ ਜੀ ਇਸ ਸ਼ਬਦ ਨੂੰ ਧਿਆਨ ਦੇ ਨਾਲ ਸੁਣਨਾ ਜੀ ਸਾ ਸੰਗਤ ਜੀ ਜਿਸ ਦੇ ਘਰ ਵਿੱਚ ਗਰੀਬੀ ਹੈ ਸਾ ਸੰਗਤ ਜੀ ਤੁਸੀਂ ਇਸ ਸ਼ਬਦ ਦਾ ਜਾਪ 40 ਦਿਨ 108 ਵਾਰ ਕਰਨਾ ਹੈ ਸਾ ਸੰਗਤ ਜੀ ਆਪ ਜੀ ਦੇ ਘਰ ਵਿੱਚੋਂ ਗਰੀਬੀ ਦੂਰ ਹੋ ਜਾਵੇਗੀ ਸਾ ਸੰਗਤ ਜੀ ਆਪ ਜੀ ਨੇ ਇਸ ਵੀਡੀਓ ਨੂੰ ਅੰਤ ਤੱਕ ਜਰੂਰ ਵੇਖਣਾ ਹੈ ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ कि ਜਦੋਂ ਅਸੀਂ ਸਾਧੂ ਸੰਤਾਂ ਨੂੰ ਸੱਚੇ ਮੰਨਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ ਸਾਧ ਸੰਗਤ ਜੀ ਤੇ ਵੀਡੀਓ ਰੋਜ਼ ਦੇਖਿਆ ਕਰੋ ਸਾਧ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ 사ਤ ਸੰਗਤ ਜੀ ਅਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾੜੇ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਹੇ 사ਤ ਸੰਗਤ ਜੀ ਤੇ ਵਾਇਗਰੂਣ ਸੱਚੇ ਮੰਨ ਦੇ ਨਾਲ ਤੇ ਆਇਆ ਕਰੋ ਵਾਹਿਗੁਰੂ ਜੀ ਅੱਜ ਦੇ ਝੋਲੀ ਵਿੱਚ ਖੁਸ਼ੀਆਂ ਪਾਉਣਗੇ 사ਤ ਸੰਗਤ ਜੀ ਅਓ ਅੱਜ ਆਪਾਂ ਤੁਹਾਨੂੰ ਇਸ ਸ਼ਬਦ ਬਾਰੇ ਦੱਸਦੇ ਹਾਂ 사ਤ ਸੰਗਤ ਜੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ 사ਤ ਸੰਗਤ ਜੀ ਜੇਕਰ ਤੁਹਾਡੇ ਘਰ ਵਿੱਚ ਵੀ ਗਰੀਬੀ ਹੈ ਘਰ ਵਿੱਚ ਮਾਇਆ ਦੀ ਕਮੀ ਹੈ ਅਤੇ ਗੁਜ਼ਾਰਾ ਬਹੁਤ ਮੁਸ਼ਕਿਲ ਨਾਲ ਚੱਲ ਰਿਹਾ ਹੈ ਤਾਂ 사ਤ ਸੰਗਤ ਜੀ ਅੱਜ ਤੁਸੀਂ ਇਸ ਸ਼ਬਦ ਨੂੰ ਧਿਆਨ ਦੇ ਨਾਲ ਸੁਣਨਾ ਹੈ 사ਤਸੰਗਤ ਜੀ ਅੱਜ ਤੁਹਾਨੂੰ ਗੁਰਬਾਣੀ ਦੇ ਇੱਕ ਐਸੇ ਪਵਿੱਤਰ ਸ਼ਬਦ ਬਾਰੇ ਦੱਸਣ ਜਾ ਰਹੇ ਹਾਂ 사ਤਸੰਗਤ ਜੀ ਜਿਸ ਦਾ ਚਮਤਕਾਰ ਦੇਖ ਕੇ ਤੁਸੀਂ ਹੈਰਾਨ ਹੋ ਜਾਵੋਗੇ 사ਤਸੰਗਤ ਜੀ ਇਸ ਸ਼ਬਦ ਦੇ ਜਾਪ ਨਾਲ ਗਰੀਬੀ ਤੁਹਾਡੇ ਘਰ ਤੋਂ ਕਹਾਂ ਦੂਰ ਚਲੀ ਜਾਵੇਗੀ 사ਤਸੰਗਤ ਜੀ ਅਤੇ ਕਦੇ ਵਾਪਸ ਨਹੀਂ ਆਵੇਗੀ ਸਾ ਸੰਗਤ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ ਘਰ ਦੇ ਵਿੱਚ ਮਾਇਆ ਦੀ ਕਮੀ ਨਹੀਂ ਰਹੇਗੀ ਸਾ ਸੰਗਤ ਜੀ ਗਰੀਬੀ ਕੌਹਾਂ ਦੂਰ ਚਲੀ ਜਾਵੇਗੀ ਸਾ ਸੰਗਤ ਜੀ ਘਰ ਵਿੱਚ ਲਹਿਰਾ ਬਹਿਰਾ ਹੋ ਜਾਣਗੇ ਇਸ ਸ਼ਬਦ ਦਾ ਜਾਪ ਤੁਸੀਂ 40 ਦਿਨ ਹਰ ਰੋਜ਼ ਕਰਨਾ ਹੈ ਸਾ ਸੰਗਤ ਜੀ ਤੁਸੀਂ ਇਸ ਸ਼ਬਦ ਨੂੰ ਇਕਾਗਰ ਮਨ ਚਿਤ ਕਰਕੇ ਜਾਪ ਕਰਨਾ ਹੈ 사ਤ ਸੰਗਤ ਜੀ ਇਸ ਸ਼ਬਦ ਨੂੰ ਤੁਸੀਂ 108 ਵਾਰ ਹਰ ਰੋਜ਼ 40 ਦਿਨ ਕਰਨਾ ਹੈ 사ਤ ਸੰਗਤ ਜੀ ਗੁਰੂ ਮਹਾਰਾਜ ਅਗੇ ਅਰਦਾਸ ਕਰਨੀ ਹੈ ਕਿ ਇਸ ਬਾਈ ਗੁਰੂ ਜੀ ਸਾਡੇ ਘਰ ਦੇ ਵਿੱਚੋਂ ਗਰੀਬੀ ਦੂਰ ਹੋ ਜਾਵੇ ਤੇ ਮਾਇਆ ਦੀ ਢੇਰ ਲੱਗ ਜਾਣ 사ਤ ਸੰਗਤ ਜੀ ਇਸ ਨਾਮ ਤੁਹਾਡੇ ਘਰ ਦੇ ਵਿੱਚੋਂ ਗਰੀਬੀ ਦੂਰ ਹੋ ਜਾਵੇਗੀ 사ਤ ਸੰਗਤ ਜੀ ਇੱਕ ਵਾਰ ਇੱਕ ਮਾਈ ਸੰਤ ਹੰਸਾਲੀ ਸਾਹਿਬ ਸੰਤ ਬਾਬਾ ਅਜੀਤ ਸਿੰਘ ਜੀ ਦੇ ਦਰਸ਼ਨਾਂ ਲਈ ਗਈ ਸਾ ਸੰਗਤ ਜੀ ਤੁਸੀਂ ਸੁਣ ਕੇ ਹੈਰਾਨ ਹੋਵੋਗੇ ਜਦੋਂ ਉਹ ਬਾਬਾ ਜੀ ਦੇ ਦਰਸ਼ਨ ਕਰਨ ਲੱਗੀ ਸਾ ਸੰਗਤ ਜੀ ਉਸਨੇ ਬਾਬਾ ਜੀ ਨੂੰ ਮੱਥਾ ਟੇਕਿਆ ਤੇ ਰੋਣ ਲੱਗ ਪਈ ਸਾ ਸੰਗਤ ਜੀ ਕਹਿੰਦੀ ਬਾਬਾ ਜੀ ਸਾਡੇ ਘਰ ਦੇ ਵਿੱਚ ਬਹੁਤ ਗਰੀਬੀ ਹੈ ਸਾਡੇ ਕੋਲ ਰੋਟੀ ਖਾਣ ਤੱਕ ਦੇ ਪੈਸੇ ਨਹੀਂ ਹੁੰਦੇ ਤਾਂ ਸਾਧ ਸੰਗਤ ਜੀ ਬਾਬਾ ਜੀ ਨੇ ਕਿਹਾ ਭਾਈ ਤੂੰ ਰੋ ਨਾ ਸਾਧ ਸੰਗਤ ਜੀ ਤਾਂ ਸੇਵਾਦਾਰ ਨੇ ਉਸ ਮਾਈ ਨੂੰ ਕਿਹਾ ਕਿ ਮਾਈ ਤੂੰ ਬਾਬਾ ਜੀ ਦੇ ਵਚਨਾਂ ਨੂੰ ਸਵੀਕਾਰ ਲਈ ਸਾਧ ਸੰਗਤ ਜੀ ਤਾਂ ਬਾਬਾ ਜੀ ਨੇ ਉਸ ਨੂੰ ਕਿਹਾ ਕਿ ਭਾਈ ਤੂੰ ਜਿੰਨੀ ਬਾਣੀ ਪੜ ਸਕਦੀ ਹੈ ਉਨਨੀ ਬਾਣੀ ਪੜਿਆ ਕਰ ਸਾਧ ਸੰਗਤ ਜੀ ਤਾਂ ਉਸ ਨੇ ਬਾਬਾ ਜੀ ਦੇ ਸਤਿ ਵਚਨ ਕਹਿ ਕੇ ਮੰਨ ਲਿਆ ਸਾਧ ਸੰਗਤ ਜੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਜੋ ਵੀ ਉਹਨਾਂ ਕੋਲ ਆਪਣੇ ਦੁੱਖੜੇ ਲੈ ਕੇ ਜਾਂਦਾ ਸੀ ਤਾਂ ਸਾਧ ਸੰਗਤ ਜੀ ਬਾਬਾ ਜੀ ਉਹਨਾਂ ਨੂੰ ਬਾਣੀ ਪੜਨ ਲਈ ਹੀ ਜ਼ਿਆਦਾ ਕਹਿੰਦੇ ਸੀ ਸਾਧ ਸੰਗਤ ਜੀ ਜਿਵੇਂ ਪੰਡਤ ਹੁੰਦੇ ਨੇ ਉਹ ਕਹਿੰਦੇ ਨੇ ਕਿ ਭਾਈ ਆ ਉਪਾਏ ਕਰ ਲੋ ਆ ਉਪਾਏ ਕਰ ਲਿਓ ਪ੍ਰਸਾਦ ਸੰਗਤ ਜੀ ਸੰਤ ਮਹਾਂਪੁਰਸ਼ ਕਹਿੰਦੇ ਨੇ ਭਾਈ ਗੁਰੂ ਤੋਂ ਬਿਨਾ ਹੋਰ ਕੋਈ ਨਹੀਂ ਸਭ ਤੋਂ ਵੱਡਾ ਉਹ ਗੁਰੂ ਹੈ ਸਾਸੰਗਤ ਜੀ ਤਾਂ ਬਾਬਾ ਜੀ ਨੇ ਉਸ ਮਾਈ ਨੂੰ ਇਸ ਛਵਦ ਵਾਰ ਕਿਹਾ ਕਿ ਇਸ ਛਵਦ ਨੂੰ ਤੂੰ ਰੋਜ਼ 108 ਵਾਰ ਕਰਿਆ ਕਰ ਸਾਸੰਗਤ ਜੀ ਤਾਂ ਉਸ ਮਾਈ ਨੇ ਬਾਬਾ ਜੀ ਦੇ ਬਚਨ ਸਤਿ ਬਚਨ कहके मान ले ता साध संगत जी ਤੁਸੀਂ ਹੈਰਾਨ ਹੋਵੋਗੇ ਉਹ ਮਾਈ ਬਾਬਾ ਜੀ ਦੇ ਦਰਸ਼ਨ ਕਰਕੇ ਚਲੀ ਗਈ ਜਦੋਂ ਆਪਣੇ ਘਰ ਗਈ ਸਾਧ ਸੰਗਤ ਜੀ ਤਾਂ ਉਸਨੇ ਆਪਣੇ ਮੁੰਡੇ ਨੂੰ ਦੱਸਿਆ ਕਿ ਮੈਂ ਬਾਬਾ ਜੀ ਦੇ ਕੋਲ ਗਈ ਸੀ ਤਾਂ ਸਾਧ ਸੰਗਤ ਜੀ ਉਸ ਮੁੰਡੇ ਨੇ ਆਪਣੀ ਮਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਉਸ ਨੂੰ ਲੱਗਾ ਕਿ ਇਹ ਕਿਸ ਪੰਡਿਤ ਫਕੀਰ ਕੋਲ ਗਈ ਸੀ ਤਾਂ ਸਾਧ ਸੰਗਤ ਜੀ ਤਾਂ ਮਾਈ ਨੇ ਕੁੱਟ ਵੀ ਖਾਧੀ ਆਪਣੇ ਮੁੰਡੇ ਤੋਂ ਸਾਧ ਸੰਗਤ ਜੀ ਕਿਉਂਕਿ ਉਸ ਦਾ ਮੁੰਡਾ ਬਹੁਤ ਨਸ਼ੇ ਕਰਦਾ ਸੀ ਉਸ ਨੇ ਘਰ ਦਾ ਸਾਰਾ ਕੁਝ ਵੇਚ ਦਿੱਤਾ ਸੀ ਹੁਣ ਉਹਨਾਂ ਦੇ ਕੋਲ ਰੋਟੀ ਖਾਣ ਲਈ ਪੈਸੇ ਵੀ ਨਹੀਂ ਸੀ ਤਾਂ ਸਾਧ ਸੰਗਤ ਜੀ ਉਸ ਮਾਈ ਨੇ ਉਹ ਸ਼ਬਦ ਦਾ ਜਾਪ ਕੀਤਾ ਸਾਸੰਗਤ ਜੀ ਉਸਨੇ ਇਕਾਗਰ ਚਿੱਤ ਹੋ ਕੇ ਬਾਬਾ ਜੀ ਨੂੰ ਯਾਦ ਰੱਖ ਕੇ ਵੈਗਰੂ ਨੂੰ ਯਾਦ ਰੱਖ ਕੇ ਰੋਜ਼ 108 ਵਾਰ ਜਾਪ ਕਰਨਾ ਸ਼ੁਰੂ ਕਰ ਦਿੱਤਾ ਤਾਂ ਸਾਸੰਗਤ ਜੀ ਥੋੜਾ ਸਮਾਂ ਬੀਤਦਾ ਗਿਆ ਬੀਤਦਾ ਗਿਆ ਤਾਂ ਸਾਸੰਗਤ ਜੀ ਥੋੜੇ ਟਾਈਮ ਬਾਅਦ ਉਹਦੇ ਮੁੰਡਾ ਨਸ਼ਾ ਕਰਨਾ ਛੱਡ ਗਿਆ ਸਾਸੰਗਤ ਜੀ ਹੌਲੀ-ਹੌਲੀ ਉਸ ਨੂੰ ਅਕਲ ਆਉਣ ਲੱਗ ਪਈ ਸਾਤਸੰਗਤ ਜੀ ਉਸਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸਾਤਸੰਗਤ ਜੀ ਉਹ ਮਿਸਤਰੀ ਦੇ ਨਾਲ ਦਿਹਾੜੀ ਕਰਨ ਲੱਗ ਪਿਆ ਤਾਂ ਸਾਤਸੰਗਤ ਜੀ ਉਹਨਾਂ ਦੇ ਘਰ ਵਿੱਚ ਰੋਟੀ ਪਕਣੀ ਸ਼ੁਰੂ ਹੋ ਗਈ ਸਾਤਸੰਗਤ ਜੀ ਨਹੀਂ ਤੇ ਉਹ ਕਦੀ ਕਿਸੇ ਕੋ ਮੰਗ ਕੇ ਕਦੀ ਕਿਸੇ ਤੋਂ ਮੰਗ ਕੇ ਰੋਟੀ ਨਾਲ ਖਾ ਕੇ ਗੁਜ਼ਾਰਾ ਕਰਦੇ ਸੀ ਸਾਤਸੰਗਤ ਜੀ ਤਾਂ ਥੋੜਾ ਟਾਈਮ 5-6 ਮਹੀਨੇ ਸਾਸ ਸੰਗਤ ਜੀ ਬੀਤ ਗਏ ਜਦੋਂ ਉਸ ਮਾਈ ਨੇ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਇਆ ਉਸ ਸ਼ਬਦ ਦਾ ਜਾਪ ਕੀਤਾ ਤਾਂ ਸਾਸ ਸੰਗਤ ਜੀ ਤਾਂ ਉਹਨਾਂ ਦੇ ਦਿਨ ਬਦਲ ਗਏ ਸਾਸ ਸੰਗਤ ਜੀ ਉਸ ਨੇ ਆਪਣੇ بیٹے ਦਾ ਵਿਆਹ ਕਰ ਦਿੱਤਾ ਸਾਸ ਸੰਗਤ ਜੀ ਉਹ ਵੀ ਉਸ ਨੇ ਚੁੰਨੀ ਚੁੜਾ ਕੇ ਕਰਿਆ ਸਾਸ ਸੰਗਤ ਜੀ ਕਿਉਂਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਸੀ ਸਾਤਸੰਗਤ ਜੀ ਉਹ ਜਿਹੜੀ ਉਹਨਾਂ ਦੇ ਘਰ ਵਾਟੀ ਆਈ ਉਹ ਭਾਗਾ ਵਾਲੀ ਸੀ ਤਾਂ ਸਾਤਸੰਗਤ ਜੀ ਉਸ ਤੇ ਆਉਣ ਦੇ ਨਾਲ ਉਹਨਾਂ ਦੇ ਘਰ ਦੇ ਹਾਲਾਤ ਬਦਲ ਗਏ ਤਾਂ ਸਾਤਸੰਗਤ ਜੀ ਪਰ ਉਹ ਮਾਈ ਨੇ ਵਾਹਿਗੁਰੂ ਦਾ ਨਾਮ ਲੈਣਾ ਨਹੀਂ ਛੱਡਿਆ ਤੇ ਉਸ ਸ਼ਬਦ ਦਾ ਜਾਪ ਕਰਨਾ ਨਹੀਂ ਛੱਡਿਆ ਸਾਤਸੰਗਤ ਜੀ ਫਿਰ ਇਦਾਂ ਹੀ ਥੋੜਾ ਟਾਈਮ ਬੀਤਦਾ ਗਿਆ ਤੇ ਉਹਨਾਂ ਦੇ ਬਹੁਤ ਚੰਗੇ ਦਿਨ ਆ ਗਏ ਉਸ ਦੇ ਮੁੰਡੇ ਨੂੰ ਨੌਕਰੀ ਮਿਲ ਗਈ ਸਾਧ ਸੰਗਤ ਜੀ ਇਸੇ ਤਰ੍ਹਾਂ ਫਿਰ ਘਰ ਦੇ ਵਿੱਚ ਰੋਟੀ ਪਕਕਣੇ ਸ਼ੁਰੂ ਹੋ ਗਈ ਸਾਧ ਸੰਗਤ ਜੀ ਹੌਲੀ ਹੌਲੀ ਉਹਨਾਂ ਨੇ ਆਪਣਾ ਇੱਕ ਕਮਰਾ ਪਾ ਲਿਆ ਸਾਧ ਸੰਗਤ ਜੀ ਇਸੇ ਤਰ੍ਹਾਂ ਉਹਨਾਂ ਦੇ ਦਿਨ ਬਦਲ ਗਏ ਤਾਂ ਸਾਧ ਸੰਗਤ ਜੀ ਫਿਰ ਉਹ ਬੇਬੀ ਸੰਤ ਬਾਬਾ ਅਜੀਤ ਸਿੰਘ ਜੀ ਦਾ ਸ਼ੁਕਰਾਨਾ ਕਰਨ ਲਈ ਆਈ ਤਾਂ ਸਾਧ ਸੰਗਤ ਜੀ ਜਦੋਂ ਉਹ ਬਾਬਾ ਜੀ ਦੇ ਮੱਥਾ ਟੇਕਣ ਲੱਗੀ ਤਾਂ ਬਾਬਾ ਜੀ ਨੇ ਪੁੱਛਿਆ ਬੀਬੀ ਹੁਣ ਠੀਕ ਐ ਕਹਿੰਦੀ ਹਾਂਜੀ ਬਾਬਾ ਜੀ ਮੇਰਾ ਮੁੰਡਾ ਵੀ ਨਸ਼ਾ ਕਰਨਾ ਛੱਡ ਗਿਆ ਤੇ ਘਰ ਦੇ ਵਿੱਚ ਉਹ ਬਾਬਾ ਜੀ ਗਰੀਬੀ ਵੀ ਦੂਰ ਹੋ ਗਈ ਤਾਂ ਬਾਬਾ ਜੀ ਮੁਸਕਰਾ ਕੇ ਕਹਿੰਦੇ ਭਾਈ ਵਾਹਿਗੁਰੂ ਦਾ ਜਾਪ ਕਰਿਆ ਕਰੋ ਜਿਨਾਂ ਵਾਹਿਗੁਰੂ ਦਾ ਜਾਪ ਕਰੋਗੀ ਉਹਨੀਆਂ ਖੁਸ਼ੀਆਂ ਪ੍ਰਾਪਤ ਹੋਣਗੀਆਂ 사త్సੰਗ ਜੀ ਇਸੇ ਤਰ੍ਹਾਂ ਉਸ ਮਾਈ ਦੀ ਜ਼ਿੰਦਗੀ ਵੀ ਬਦਲ ਗਈ ਤੇ ਮਾਇਆ ਦੀ ਮਾਇਆ ਘਰ ਦੇ ਵਿੱਚ ਆਉਣ ਲੱਗ ਪਈ 사త్సੰਗ ਜੀ ਆਓ ਹੁਣ ਆਪਾਂ ਇਸ ਪਵਿੱਤਰ ਸ਼ਬਦ ਦੀ ਸਾਂਝ ਪਾਉਂਦੇ ਹਾਂ ਸ੍ਰੀ ਰਾਗ ਮਹੱਲਾ ਪੰਜਮਾ ਜੇ ਕੋ ਹੋਵੇ ਦੁਬਲਾ ਨੰਗ ਭੁਖ ਕੀ ਤੀਰ ਦਮੜਾ ਪਲੇ ਨ ਪਾਵੇ ਨਾ ਕੋ ਦੇਵੇ ਤੀਰ ਸਵਾਰਥ ਸਵਾਉ ਨਾ ਕੋ ਕਰੇ ਨਾ ਕਿਛ ਹੋਵੇ ਕਾਜ ਚਿਤ ਆਵੇ ਉਸ ਪਾਰ ਬ੍ਰਹਮ ਤਾਨ ਚਲ ਹੋਵੇ ਰਾਜ ਸ੍ਰੀ ਰਾਗ ਮਹੱਲਾ ਪੰਜਵਾਂ ਜੇ ਕੋ ਹੋ ਵੈ ਦਬਲਾ ਨੰਗ ਪੁਖ ਕੀ ਤੀਰ ਦਮਣਾ ਭਲੇ ਨ ਪਵੈ ਨਾ ਕੋ ਦੇਵੈ ਤੀਰ ਸਵਰਤ ਸਵਾਉ ਨਾ ਕੋ ਕਰੈ ਨਾ ਕਿਛ ਹੋਵੇ ਕਾਜ ਚਿਤ ਆਵੇ ਉਸ ਪਾਰ ਬ੍ਰਹਮ ਤਾ ਨਹਿ ਚਲ ਹੋਵੇ ਰਾਜ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸਾਧ ਸੰਗਤ ਜੀ ਇਹ ਸੀ ਆਪਣਾ ਅੱਜ ਦਾ ਸ਼ਬਦ ਸਾਧ ਸੰਗਤ ਜੀ ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਜੁੜੀ ਹੈ ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ ਤਾਂ ਜੋ ਆਪ ਜੀ ਨੂੰ ਰੋਜ਼ ਨਮੀਆਂ ਨਮੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ ਸਾ ਸੰਗਤ ਜੀ ਇਸੇ ਤਰ੍ਹਾਂ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਤੇ ਪਰਿਵਾਰ ਤੇ ਬਣਿਆ ਰਹੇ ਸਾਧ ਸੰਗਤ ਜੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਨੇ ਜੀ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ ਗਾਜਵਾਜ ਕੀ ਅਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿ